Sarbjit sangrurvi ਦੀ ਰਚਨਾ। ਕੁਝ ਨਹੀਂ ਰੱਖਿਆ ਅਗਿਆਨਤਾ ਵਿੱਚ, ਲੋੜ ਗਿਆਨ ਰੂਪੀ ਕਮਾਈ ਦੀ ਹੀ ਹੈ। ਲੋੜ ਭੀੜ ਪਿੱਛੇ ਲੱਗਣ ਦੀ ਨਹੀਂ ਸੰਗਰੂਰਵੀ, ਲੋੜ ਭੀੜ ਪਿੱਛੇ ਲੱਗਣ ਦੀ ਨਹੀਂ ਸੰਗਰੂਰਵੀ, ਸਗੋਂ ਕਾਬਲੀਅਤ ਰੱਖ ਉਚਾਈ ਦੀ ਹੀ ਹੈ, ਕਾਬਲੀਅਤ ਰੱਖ ਉਚਾਈ ਦੀ ਹੀ ਹੈ। ਗੱਲ ਮੋਨੇ ਜਾਂ ਸਰਦਾਰ ਦੀ ਨਹੀਂ, ਗੱਲ ਮੋਨੇ ਜਾਂ ਸਰਦਾਰ ਦੀ ਨਹੀਂ, ਗੱਲ ਤਾਂ ਸੱਚੇ ਕਿਰਦਾਰ ਦੀ ਹੀ ਹੈ, ਗੱਲ ਤਾਂ ਸੱਚੇ ਕਿਰਦਾਰ ਦੀ ਹੀ ਹੈ। ਨਜਾਇਜ਼ ਲੁੱਟਣ ਕੁੱਟਣ ਵਾਲੇ ਦੀ ਨਹੀਂ, ਨਜਾਇਜ਼ ਲੁੱਟਣ ਕੁੱਟਣ ਵਾਲੇ ਦੀ ਨਹੀਂ, ਜ਼ਮੀਰਾਂ ਵਾਲੇ ਸਰਦਾਰ ਦੀ ਹੀ ਹੈ।